ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵੱਲੋਂ ਅੱਜ ਭਗਵਾਨ ਹਨੂਮਾਨ ਦੇ ਜਨਮ ਉਤਸਵ ਮੌਕੇ ਸਜਾਈ ਗਈ ਸ਼ੋਭਾ ਯਾਤਰਾ ਵਿੱਚ ਸ਼ਰਧਾਲੂਆਂ ਦਾ ਸੈਲਾਬ ਦੇਖਣ ਨੂੰ ਮਿਲਿਆ। ਯਾਤਰਾ ਕ੍ਰਿਸ਼ਨਾ ਮੰਦਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਕੱਦਾਂਵਾਲੀ ਮੰਡੀ ਵਿਖੇ ਸਮਾਪਤ ਹੋਈ, ਜਿੱਥੇ ਸ਼ਰਧਾਲੂਆਂ ਲਈ ਸਾਈਂ ਪਰਿਵਾਰ ਵੱਲੋਂ ਲੰਗਰ ਦੀ ਵਿਵਸਥਾ ਕੀਤੀ ਗਈ ਸੀ। ਉੱਥੇ ਹੀ ਇਸ ਮੌਕੇ ਤੇ ਭਾਜਪਾ ਆਗੂ ਦਿਨੇਸ਼ ਬੱਬੂ, ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਸ਼ੈਰੀ ਕਲਸੀ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਔਰ ਕਾਂਗਰਸ ਪਾਰਟੀ ਵੱਲੋਂ ਗੁਰਦਾਸਪੁਰ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਦੇ ਪਿਤਾ ਤੇ ਲੇਬਰ ਸੈੱਲ ਪੰਜਾਬ ਦੇ ਚੇਅਰਮੈਨ ਗੁਰਮੀਤ ਪਾੜਾ, ਕੇਪੀ ਪਾੜਾ ਦੇ ਇਲਾਵਾ ਸ਼ਹਿਰ ਦੀਆਂ ਵੱਖ-ਵੱਖ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਦੇ ਪ੍ਰਮੁੱਖ ਆਗੂਆਂ ਨੇ ਸ਼ਮੂਲੀਅਤ ਕੀਤੀ। ਸ਼ੋਭਾ ਯਾਤਰਾ ਵਿੱਚ ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਸਾਰੀ ਸ਼ੋਭਾ ਯਾਤਰਾ ਵਿੱਚ ਭਗਵੇ ਝੰਡੇ ਚੁੱਕੇ ਨੌਜਵਾਨ ਲੜਕੇ ਅਤੇ ਲੜਕੀਆਂ ਖਿੱਚ ਦਾ ਕੇਂਦਰ ਰਹੇ। ਭਗਵਾ ਪਗੜੀਆਂ ਧਾਰੀ ਬੁਲਟ ਚਲਾ ਰਹੀਆਂ ਲੜਕੀਆਂ ਵੀ ਸ਼ੋਭਾ ਯਾਤਰਾ ਦਾ ਆਕਰਸ਼ਣ ਰਹੀਆਂ, ਜਦਕਿ ਸ਼ੋਭਾ ਯਾਤਰਾ ਦੇ ਨਾਲ ਚੱਲ ਰਹੀ ਪਾਲਕੀ, ਜਿਸ ਵਿੱਚ ਸ਼੍ਰੀ ਹਨੂਮਾਨ ਜੀ ਬਿਰਾਜਮਾਨ ਸਨ ਅਤੇ ਸ਼੍ਰੀ ਹਨੂਮਾਨ ਦੀ ਵੱਡੀ ਮੂਰਤੀ ਨੇ ਵੀ ਸ਼ਰਧਾਲੂਆਂ ਵਿੱਚ ਸ਼ਰਧਾ ਭਾਵ ਜਗਾਉਣ ਵਿੱਚ ਕੋਈ ਕਸਰ ਨਾ ਛੱਡੀ। ਅੱਜ ਗੁਰਦਾਸਪੁਰ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਭਗਤਾਂ ਦਾ ਸੈਲਾਬ ਆ ਚੁੱਕਿਆ ਸੀ ਔਰ ਸਮੁੱਚੇ ਸ਼ਹਿਰ ਵਿੱਚ ਗੂੰਜੇ ਜੈ ਸ਼੍ਰੀ ਰਾਮ, ਜੈ ਹਨੂਮਾਨ ਦੇ ਨਾਰੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਤੇ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵੱਲੋਂ ਇੱਕ ਹਨੂਮਾਨ ਜਨਮ ਉਤਸਵ ਦੇ ਉੱਤੇ ਇੱਕ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਔਰ ਸ਼੍ਰੀ ਸਨਾਤਨ ਜਾਗਰਣ ਮੰਚ ਸਮੂਹ ਸ਼ਹਿਰ ਵਾਸੀਆਂ ਔਰ ਨਗਰ ਨਿਵਾਸੀਆਂ ਦਾ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹ ਹਨੂਮਾਨ ਜੀ ਦੇ ਅੱਗੇ ਅਰਦਾਸ ਕਰਦਾ ਵਾ ਵੀ ਸਾਡਾ ਸਮੂਹ ਦੇਸ਼ ਔਰ ਸ਼ਹਿਰ ਵਾਸੀ ਸਦਾ ਸੁਰੱਖਿਅਤ ਔਰ ਸਦਾ ਆਪਸੀ ਮੇਲ ਭਾਵ ਦੇ ਵਿੱਚ ਰਹਿਣ। ਔਰ ਇਹ ਜਿਹੜੀ ਯਾਤਰਾ ਵਾ, ਸਮੂਹ ਸ਼ਹਿਰ ਨਿਵਾਸੀਆਂ, ਸਮੂਹ ਨਗਰ ਨਿਵਾਸੀਆਂ ਔਰ ਸਮੂਹ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕੱਢੀ ਜਾ ਰਹੀ ਆ। ਇਸ ਦੇ ਵਿੱਚ ਸਾਰੇ ਹੀ ਸ਼ਹਿਰ ਦਾ ਬਹੁਤ ਸਹਿਯੋਗ ਆ। ਧੰਨਵਾਦ।
ਸਭ ਤੋਂ ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਹ ਜਿਹੜੀ ਸ਼ੋਭਾ ਯਾਤਰਾ ਹੈ, ਬਹੁਤ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਇਹ ਮਹਾਵੀਰ ਜਨਮ ਉਤਸਵ ਦੀ ਸ਼ੋਭਾ ਯਾਤਰਾ ਹੈ। ਇਸ ਵਿੱਚ ਉਹਨਾਂ ਨੇ ਪਿਛਲੀ ਵਾਰ ਵੀ ਜੋ ਸਾਨੂੰ ਇੰਸਪਾਇਰ ਕੀਤਾ ਸੀ, ਅਸੀਂ ਇਸ ਵਾਰੀ ਆਪਣੀ ਮਰਜ਼ੀ ਨਾਲ ਆਏ ਹਾਂ। ਸਨਾਤਨੀ ਹੋਣ ਦਾ ਸਾਨੂੰ ਬਹੁਤ ਖੁਸ਼ੀ ਵੀ ਹੈ ਤੇ ਨਾਲੇ ਸਾਨੂੰ ਗਰਵ ਵੀ ਆ ਕਿ ਸਾਨੂੰ ਕੁੜੀਆਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾ ਰਿਹਾ ਹੈ। ਇਸੇ ਤਰ੍ਹਾਂ ਅਸੀਂ ਅੱਗੇ ਵੀ ਯਾਤਰਾਵਾਂ 'ਚ ਆਵਾਂਗੇ ਤੇ ਆਪਣੀ ਸਨਾਤਨ ਧਰਮ ਦੀ ਬੜ੍ਹਾਵਾ ਦੇਵਾਂਗੇ। ਜੈ ਸ਼੍ਰੀ ਰਾਮ।
आज बहुत ही शुभ दिन है कि श्री सनातन जागरण मंच की ओर से आज ये श्री कृष्णा मंदिर मंडी गुरदासपुर से ये जो हनुमान उत्सव, जन्म उत्सव के पर्व पर आज ये शोभा यात्रा जहाँ से निकाली जा रही है। सारे शहरवासियों को आज के दिन पर बहुत बहुत शुभकामनाएं। और इसी तरह ये सनातन जागरण मंच जो शहर में बहुत ही अच्छे कार्य कर रहे हैं और सनातन को जगाने के लिए हर समय तत्पर रहते हैं, भगवान इनको और शक्ति दे और इसी तरह ये कार्य करते रहें, यही हमारी मंगल कामनाएं हैं। एक बार फिर सभी लोग इकट्ठे होकर, सभी शहरवासी आज इस शुभ अवसर पर, हनुमान जन्म उत्सव पर सभी इकट्ठे होकर ये एकता का परिचय देते हुए आज सनातन को जगाने के लिए सभी लोग शहर में, शहर की सड़कों पर से निकलकर सारे शहर की परिक्रमा करते हुए आज ये शोभा यात्रा में सम्मिलित हुए हैं। भगवान इनको और शक्ति दे और इसी तरह ये लोगों का कार्य करने के लिए तत्पर रहें, क्योंकि समाज का जो कार्य करता है वही जो है वो अच्छा कार्य, जो मानस का कार्य है वही कार्य है। तो सभी इनको और शक्ति दे और ये जो सनातन जागरण मंच है इसी तरह समाज का कार्य करते रहे और सनातन को और ऊंचा ले जाने के लिए ये पर्व जो है, सब पर्व मनाएं, यही हमारी शुभकामना है। बहुत बहुत धन्यवाद।
ਸਾਡੀ ਸ਼ੋਭਾ ਯਾਤਰਾ ਜਿਹੜੀ ਹੈ 23 ਅਪ੍ਰੈਲ ਨੂੰ ਕੱਢੀ ਜਾ ਰਹੀ ਹੈ, ਇਹ ਸਭ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਹੈ ਔਰ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਇਹ ਸ਼੍ਰੀ ਹਨੂੰਮਾਨ ਜੀ ਦੇ ਅੱਜ ਜਨਮ ਦਿਵਸ ਹੈ ਤੇ ਉਹਦੇ ਦਿਹਾੜੇ ਦੇ ਉੱਪਰ ਅਸੀਂ ਆਪਣਾ ਜਿਹੜੀ ਸ਼ੋਭਾ ਯਾਤਰਾ ਲੈ ਕੇ ਜਾ ਰਹੇ ਹਾਂ ਸਾਰਿਆਂ ਦੇ ਸਹਿਯੋਗ ਨਾਲ। ਜੈ ਸ਼੍ਰੀ ਰਾਮ।